ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ Ganesh Chaturthi ਤੇ ਨਾ ਆਪਾਂ ਮੋਦਕ ਬਣਾਵਾਂਗੇ। ਅੱਜ ਆਪਾਂ ਮੋਦਕ ਜੀ ਆਪਾਂ ਬਣਾਵਾਂਗੇ ਦੋ ਪ੍ਰਕਾਰ ਦੇ। ਆਹ ਦੋ ਕੌਲੀਆਂ ਆਪਾਂ ਲਈਆਂ ਨਾਰੀਅਲ ਦਾ ਬੁਰਾਦਾ, ਤੇ ਜੇ ਬੁਰਾਦਾ ਘਰੇ ਨਾ ਵੀ ਹੋਵੇ ਤੇ ਆਪਾਂ ਨਾ ਖੋਪੇ ਨੂੰ ਬਰੀਕ ਕੱਟ ਕੇ ਤੇ ਆਪਾਂ ਮਿਕਸੀ ਦੇ ਵਿੱਚ ਪੀਸ ਸਕਦੇ ਹਾਂ, ਤੇ ਉਹ ਵੀ ਬੁਰਾਦਾ ਲੈ ਸਕਦੇ ਹਾਂ। ਇੱਕ ਕੌਲੀ ਲਈ ਆਪਾਂ ਖੰਡ ਦੀ, ਪੀਸੀ ਵੀ ਖੰਡ ਹੈ ਆਪਣੀ। ਤੇ ਇੱਧਰ ਆਪਾਂ ਲਿਆ ਜੀ ਗੇਹੂੰ ਦਾ ਆਟਾ, ਆ ਕਣਕ ਦਾ ਆਟਾ ਆਪਣਾ ਇੱਕ ਕੌਲੀ, ਤੇ ਆਹ ਛੋਟੀ ਕੌਲੀ ਆਪਣੀ ਨਾਰੀਅਲ ਦਾ ਬੁਰਾਦਾ, ਤੇ ਆਹ ਇੱਕ ਕੌਲੀ ਛੋਟੀ ਆਪਣੀ ਹੈਗੀ ਚੀਨੀ ਦੀ। ਤੇ ਹੁਣ ਆਪਾਂ ਨਾ ਸਭ ਤੋਂ ਪਹਿਲਾਂ ਗੇਹੂੰ ਦੇ ਆਟੇ ਦੇ ਮੋਦਕ ਬਣਾਵਾਂਗੇ। ਤੇ ਆਪਾਂ ਪੈਨ ਹੁਣ ਆਪਾਂ ਨਾ ਪੈਨ ਰੱਖਦੇ ਹਾਂ। ਇੱਧਰ ਆਪਾਂ ਪੈਨ ਰੱਖ ਲਿਆ, ਤੇ ਪੈਨ ਦੇ ਵਿੱਚ ਨਾ ਆਪਾਂ ਦੋ ਚਮਚ ਵੱਡੇ ਨਾ ਆਪਾਂ ਘਿਓ ਦੇ ਪਾਏ ਆ, ਤੇ ਜ਼ਰੂਰਤ ਹੋਈ ਤਾਂ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ। ਤੇ ਆਪਾਂ ਹੁਣ ਨਾ ਇਹਦੇ ਵਿੱਚ ਆਟਾ ਪਾ ਦਿਆਂਗੇ। ਤੇ ਹੁਣ ਆਪਾਂ ਆਟੇ ਨੂੰ ਨਾ ਘਿਓ ਦੇ ਵਿੱਚ ਮਿਕਸ ਕਰ ਲਾਂਗੇ। ਤੇ ਮਿਕਸ ਕਰਕੇ ਨਾ ਘਿਓ ਆਪਣਾ ਕਾਫੀ ਆ, ਬਹੁਤ ਜ਼ਿਆਦਾ ਘਿਓ ਨਹੀਂ ਆਪਾਂ ਪਾਉਣਾ। ਬਸ ਇਸੇ ਦੇ ਵਿੱਚ ਹੀ ਆਪਾਂ ਨਾ ਸਲੋ ਗੈਸ ਤੇ ਅੱਠ ਤੇ ਨੌ ਮਿੰਟਾਂ ਵਿੱਚ ਆਪਾਂ ਇਹਨੂੰ ਰੋਸਟ ਕਰਾਂਗੇ। ਆਪਾਂ ਇਹਨਾਂ ਨੂੰ ਆਪਣੇ ਨਾ ਆਟੇ ਨੂੰ ਅੱਠ ਤੋਂ ਨੌ ਮਿੰਟ ਆਪਾਂ ਨਾ ਸਲੋ ਗੈਸ ਤੇ ਭੁੰਨ ਲਿਆ। ਤੇ ਹੁਣ ਆਪਾਂ ਗੈਸ ਆਫ ਕਰਕੇ ਨਾ ਆਟਾ ਪਲੇਟ 'ਚ ਕੱਢ ਦਿਆਂਗੇ। ਆਟਾ ਆਪਾਂ ਪਲੇਟ 'ਚ ਕੱਢ ਲਿਆ, ਇੱਧਰ ਦੁਬਾਰੇ ਪੈਨ ਰੱਖ ਲਿਆ ਤੇ ਗੈਸ ਸਲੋ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਾ ਪਾਵਾਂਗੇ ਖਸਖਸ ਦਾ, ਤੇ ਨਾਲੇ ਪਾ ਦਿਆਂਗੇ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਡਰਾਈ ਰੋਸਟ ਕਰ ਲਾਂਗੇ। ਆਪਣਾ ਨਾ ਨਾਰੀਅਲ ਦਾ ਬੁਰਾਦਾ ਤੇ ਖਸਖਸ ਰੋਸਟ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਖੰਡ ਜਿਹੜੀ ਆਪਾਂ ਲਈ ਸੀ ਇੱਕ ਕੌਲੀ, ਤੇ ਆਪਾਂ ਜਿੰਨਾ ਆਟਾ ਲਿਆ ਸੀ ਨਾ ਆਪਾਂ ਓਨਾ ਹੀ ਦੁੱਧ ਪਾ ਦਿਆਂਗੇ ਵਿੱਚ। ਤੇ ਆਟੇ ਦਾ ਚੌਥਾ ਹਿੱਸਾ ਆਪਾਂ ਘਿਓ ਦਾ ਪਾਇਆ ਸੀ, ਜਿਹਦੇ ਵਿੱਚ ਆਪਾਂ ਭੁੰਨਿਆ ਆਟੇ ਨੂੰ, ਚੌਥਾ ਹਿੱਸਾ ਪਾਇਆ ਸੀ। ਹੁਣ ਹੁਣ ਆਪਾਂ ਇਹਦੇ ਵਿੱਚ ਨਾ ਜਿਹੜਾ ਆਟਾ ਭੁੰਨਿਆ ਸੀ ਇਹ ਪਾ ਦਿਆਂਗੇ। ਹੁਣ ਆਪਾਂ ਇਹਨੂੰ ਵਿੱਚ ਸਵਾਰ ਕੇ ਮਿਕਸ ਕਰਕੇ ਨਾ ਤੇ ਪੂਰਾ ਜਦੋਂ ਗਾੜਾ ਹੋ ਗਿਆ ਤੇ ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। ਆਪਣਾ ਜੀ ਮੋਦਕ ਬਣਨ ਵਾਸਤੇ ਨਾ ਆਟਾ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਘਿਓ ਪਾ ਦਿਆਂਗੇ, ਥੋੜਾ ਜਿਹਾ ਬਿਲਕੁਲ ਪਾਉਣਾ। ਤੇ ਬਸ ਹੁਣ ਆਪਾਂ ਗੈਸ ਆਫ ਕਰ ਦਿੰਦੇ ਆ ਤੇ ਠੰਡਾ ਕਰਕੇ ਨਾ ਆਪਾਂ ਇਹਦੇ ਮੋਦਕ ਬਣਾ ਲੈਣੇ। ਹਾਂਜੀ, ਆਪਣਾ ਨਾ ਆਟਾ ਠੰਡਾ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਮੋਦਕ। ਆਹ ਆਪਣੇ ਕੋਲੇ ਸਾਂਚਾ ਮੋਦਕ ਵਾਲਾ, ਤੇ ਆਪਾਂ ਇਹਦੇ ਵਿੱਚ ਘਿਓ ਲਾ ਲਿਆ ਥੋੜਾ ਜਿਹਾ। ਤੇ ਆਹ ਆਪਾਂ ਲਈਏ ਚੈਰੀ, ਚੈਰੀ ਹੁਣ ਆਪਾਂ ਇਹਦੇ ਵਿੱਚ ਰੱਖ ਦਿਆਂਗੇ।
ਹੁਣ ਇੱਧਰ ਆਪਾਂ ਇਸ ਤਰ੍ਹਾਂ ਕਰਕੇ ਨਾ ਆਟੇ ਨੂੰ ਇਹਦੇ ਵਿੱਚ ਪਾ ਲਾਂਗੇ ਸਾਂਚੇ ਦੇ ਵਿੱਚ, ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰ ਦਿਆਂਗੇ। ਹੁਣ ਆ ਜਿਹੜਾ ਆ ਨਿਕਲ ਗਿਆ ਨਾ ਬਾਹਰ, ਇਹਨੂੰ ਆਪਾਂ ਕੱਢ ਦਿਆਂਗੇ। ਹੁਣ ਆਪਾਂ ਇਹਨੂੰ ਅੰਗੂਠੇ ਨਾਲ ਵਿੱਚ ਦਬਾ ਦਿਆਂਗੇ, ਥੋੜ੍ਹਾ ਜਿਹਾ ਵਿੱਚ ਹੋਰ ਪਾਵਾਂਗੇ। ਹਾਂਜੀ, ਆਪਣਾ ਮੋਦਕ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਸ ਤਰ੍ਹਾਂ ਹੁਣ ਕਰਕੇ ਨਾ ਸਾਰੇ ਬਣਾ ਲਾਂਗੇ। ਇੱਧਰ ਫੇਰ ਆਪਾਂ ਉਵੇਂ ਰੱਖਾਂਗੇ, ਉਵੇਂ ਜਿੱਕਰੀ ਆਪਾਂ ਚੈਰੀ ਰੱਖ ਦਿਆਂਗੇ ਤੇ ਵਿੱਚ ਪਾ ਦਿਆਂਗੇ ਇਹਨੂੰ ਹੋਰ। ਆਪਾਂ ਹੁਣ ਦੂਸਰਾ ਵੀ ਬਣਾ ਲਿਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਨਾ ਸਾਰੇ ਬਣਾ ਲਾਂਗੇ। ਆਪਣੇ ਜੀ ਮੋਦਕ ਬਣ ਕੇ ਤਿਆਰ ਹੋ ਗਏ ਆ ਸਾਰੇ, ਆਪਾਂ ਗੇਹੂੰ ਦੇ ਆਟੇ ਦੇ ਬਣਾ ਲਏ ਆ। ਸਾਡੇ ਗੇਹੂੰ ਦੇ ਆਟੇ ਦੇ ਮੋਦਕ ਦੇਖੋ ਬਹੁਤ ਵਧੀਆ ਬਣੇ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਗਣੇਸ਼ ਚਤੁਰਥੀ ਤੇ। ਤੇ ਹੁਣ ਆਪਾਂ ਬਣਾਵਾਂਗੇ ਨਾਰੀਅਲ ਦੇ ਬੁਰਾਦੇ ਦੇ, ਇਹਨਾਂ ਨੂੰ ਕਰ ਦਿਆਂਗੇ ਆਪਾਂ ਸਾਈਡ ਤੇ। ਹੁਣ ਆਪਾਂ ਨਾਰੀਅਲ ਦੇ ਬੁਰਾਦੇ ਦੇ ਮੋਦਕ ਬਣਾਵਾਂਗੇ। ਆਪਾਂ ਨਾ ਜੱਗ ਦੇ ਵਿੱਚ ਪਾ ਲਾਂਗੇ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਆਪਾਂ ਨਾ ਬੁਰਾਦੇ ਨੂੰ ਪੀਸ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਿਲਕ ਪਾਊਡਰ, ਨਾਲੇ ਪਾ ਦਾਂਗੇ ਆਪਾਂ ਚੀਨੀ, ਪੀਸੀ ਵੀ ਆਪਣੀ ਚੀਨੀ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ, ਹੱਥ ਨਾਲ ਕਰਾਂਗੇ। ਆਪਾਂ ਸਾਰੇ ਮਿਕਸ ਕਰ ਲਏ ਵਿੱਚ ਮਿਲਕ ਪਾਊਡਰ, ਚੀਨੀ ਤੇ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਆਪਾਂ ਆਟੇ ਵਾਂਗੂ ਨਾ ਆਟਾ ਗੁੰਨ ਕੇ ਗੁੰਨ ਲਾਂਗੇ ਆਪਾਂ ਇਹਨੂੰ, ਨਾਰੀਅਲ ਦੇ ਬੁਰਾਦੇ ਨੂੰ ਜਿਵੇਂ ਆਟਾ ਗੁੰਨਦੇ ਨਾ ਉਵੇਂ ਗੁੰਨ ਲਾਂਗੇ ਆਪਾਂ। ਆਪਾਂ ਨਾ ਸਖਤ ਜਿਹਾ ਡੋ ਬਣਾ ਲਿਆ ਤੇ ਹੁਣ ਆਪਾਂ ਅੱਧਾ ਕੱਢ ਲਾਂਗੇ। ਅੱਧੇ ਦੇ ਵਿੱਚ ਨਾ ਆਪਾਂ ਟੂਟੀ ਫਰੂਟੀ ਪਾਵਾਂਗੇ। ਆਹ ਅੱਧੇ 'ਚ ਆਪਾਂ ਟੂਟੀ ਫਰੂਟੀ ਪਾ ਲਈ, ਅੱਧੇ ਦੇ ਵਿੱਚ ਨਾ ਆਪਾਂ ਕੇਸਰ ਵਾਲਾ ਪਾਣੀ ਪਾਵਾਂਗੇ। ਜਿੰਨਾ ਕੁ ਪਿਆ ਉਨਾ ਪਾਵਾਂਗੇ, ਕਿਉਂਕਿ ਆਪਣਾ ਨਾ ਫਿਰ ਬੁਰਾਦਾ ਢਿੱਲਾ ਨਾ ਹੋ ਜੇ। ਆਪਾਂ ਕੇਸਰ ਵਾਲਾ ਪਾਣੀ ਨਾ ਸਾਰਾ ਹੀ ਪਾਤਾ ਵਿੱਚ। ਤੇ ਹੁਣ ਆਪਾਂ ਪਹਿਲਾਂ ਬਣਾਵਾਂਗੇ ਟੂਟੀ ਫਰੂਟੀ ਦੇ ਮੋਦਕ, ਇਹਨੂੰ ਰੱਖਾਂਗੇ ਸਾਈਡ ਤੇ।
ਆਪਣੇ ਨਾ ਘਿਓ ਲੱਗਿਆ ਮੋਦਕ ਦੇ ਫਰੇਮ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਉਸ ਤਰ੍ਹਾਂ ਹੀ ਬਣਾਵਾਂਗੇ ਜਿਵੇਂ ਆਪਾਂ ਗੇਹੂੰ ਦੇ ਆਟੇ ਦੇ ਬਣਾਏ ਸੀਗੇ, ਉਸ ਤਰ੍ਹਾਂ ਕਰਕੇ ਬਣਾ ਕੇ ਬਣ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਆ ਜਿਹੜਾ ਵਾਧੂ ਹੁੰਦਾ ਇਹ ਲਾਹ ਦਿਆਂਗੇ ਉੱਤੋਂ। ਇਸ ਤਰ੍ਹਾਂ ਕਰਕੇ ਉਂਗਲ ਨਾਲ ਵਿੱਚ ਦਬਾ ਦਿਆਂਗੇ ਤੇ ਫਿਰ ਵਧੀਆ ਸਖਤ ਜੇ ਬਣ ਜਾਂਦੇ। ਘਿਓ ਤਾਂ ਨਾ ਨਾਰੀਅਲ ਦੇ ਵਿੱਚੋਂ ਵਾਧੂ ਨਿਕਲਿਆ ਦੇਖੋ। ਤੇ ਜਦੋਂ ਨਾਰੀਅਲ ਨੂੰ ਆਪਾਂ ਗ੍ਰਾਈਂਡ ਕਰਕੇ ਪਾਉਣੇ ਆ ਨਾ, ਤਾਂ ਫਿਰ ਪਤਾ ਨਹੀਂ ਲੱਗਦਾ ਵੀ ਨਾਰੀਅਲ ਦੇ ਕਿ ਐਂ ਲੱਗਦੇ ਜਿਵੇਂ ਮਾਵੇ ਦੇ ਬਣੇ ਹੁੰਦੇ ਆ, ਪਤਾ ਹੀ ਨਹੀਂ ਚੱਲਦਾ ਬਿਲਕੁਲ ਵੀ। ਬਹੁਤ ਹੀ ਟੇਸਟੀ ਬਣਦੇ ਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਬਣਾ ਲਾਂਗੇ। ਆਪਣੇ ਜੀ ਟੂਟੀ ਫਰੂਟੀ ਵਾਲੇ ਵੀ ਮੋਦਕ ਬਣ ਕੇ ਤਿਆਰ ਹੋ ਗਏ, ਦੇਖੋ ਬਹੁਤ ਸੋਹਣੇ ਬਣੇ ਆ। ਤੇ ਹੁਣ ਬਣਾਵਾਂਗੇ ਆਪਾਂ ਕੇਸਰ ਵਾਲੇ। ਹੁਣ ਆਪਾਂ ਕੇਸਰ ਵਾਲੇ ਬਣਾਵਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਪਿਸਤੇ ਲਾ ਲਾਂਗੇ, ਨਾਲੇ ਆਪਾਂ ਗੁਲਾਬ ਦੀਆਂ ਪੱਤੀਆਂ ਲਾਵਾਂਗੇ। ਹੁਣ ਆਪਾਂ ਇਹਨੂੰ ਵਿੱਚੋਂ ਭਰ ਦਿਆਂਗੇ। ਦੇਖੋ ਜੀ, ਆਪਣਾ ਕੇਸਰ ਤੇ ਪਿਸਤਿਆਂ ਵਾਲਾ ਨਾ ਮੋਦਕ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਦੂਸਰੇ ਵੀ ਇਸ ਤਰ੍ਹਾਂ ਕਰਕੇ ਬਣਾ ਕੇ ਤਿਆਰ ਕਰ ਲਾਂਗੇ। ਆਪਣੇ ਜੀ ਮੋਦਕ ਬਣ ਕੇ ਤਿਆਰ ਹੋ ਗਏ। ਆਹ ਟੂਟੀ ਫਰੂਟੀ ਵਾਲੇ ਆ, ਆਹ ਆਪਣੇ ਕੇਸਰ ਵਾਲੇ ਆ। ਦੇਖੋ ਕਿੰਨੇ ਵਧੀਆ ਬਣੇ ਆ ਤੇ ਵੈਸੇ ਟੇਸਟੀ ਵੀ ਬਹੁਤ ਹੈ। ਇੱਧਰ ਹੈਗੇ ਆਪਣੇ ਕਣਕ ਵਾਲੇ ਆਟੇ ਦੇ, ਗੇਹੂੰ ਦੇ ਮਤਲਬ, ਤੇ ਇਹ ਵੀ ਬਹੁਤ ਵਧੀਆ ਬਣੇ ਆ। ਤੇ ਗਣੇਸ਼ ਜੀ ਦੀਆਂ ਤੁਹਾਨੂੰ ਬਹੁਤ ਬਹੁਤ, ਗਣੇਸ਼ ਜੀ ਚਤੁਰਥੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਤੁਸੀਂ ਵੀ ਜ਼ਰੂਰ ਬਣਾਇਓ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।